ਫਿਰ ਇਹ ਗੱਲ ਹੋਈ ਕਿ ਡਿੰਪੀ ਬਾਈ ਨੂੰ ਕੋਟਕਪੂਰੇ ਤੋਂ ਸ- ਟਿਕਟ ਦੇਣਗੇ, ਹਨਾ? ਫਿਰ ਇਸ ਗੱਲ ਦਾ ਵੀ ਰੌਲਾ ਚੱਲਦਾ ਰਿਹਾ ਕਿ ਵੀ ਉਹਨਾਂ ਨੇ ਟਿਕਟ ਲਈ ਆ ਕਿ ਨਹੀਂ ਲਈ, ਐ ਹੋਇਆ, ਐ ਹੋਇਆ। ਇਸੇ ਦਰਮਿਆਨ ਮੇਰੇ ਬਾਪੂ ਜੀ ਇੱਕ ਦਿਨ ਮੈਨੂੰ ਕਹਿੰਦੇ, ਹਾਂ, ਉਸ ਤੋਂ ਪਹਿਲਾਂ ਜਦੋਂ ਮੈਨੂੰ ਇਹ ਗੱਲ ਕਹੀ ਉਹਨੇ ਕਿ ਡਿੰਪੀ ਬਾਈ ਰਿਹਾ ਹੋ ਰਿਹਾ, ਇਸ ਗੱਲ ਨੇ ਮੇਰੇ ਦਿਮਾਗ 'ਚ ਗੱਲ ਪਾਈ ਕਿ ਯਾਰ ਡਿੰਪੀ ਬਾਈ ਕਿਵੇਂ ਬਣ ਗਿਆ, ਇਹ ਹਾਂ, ਇਹ ਫਿਲਮ ਆ।
ਹੂੰ ਆਈਡਲ ਕਿਵੇਂ ਬਣ ਗਿਆ? ਹੂੰ
ਇਸ ਗੱਲ ਤੋਂ ਮੈਂ ਜੋਰਾ ਦਸ ਨੰਬਰੀਆ ਲਿਖੀ ਇਸ ਇੱਕ ਲਾਈਨ ਕਰਕੇ।
ਜੀ
ਫਿਰ ਮੇਰੇ ਬਾਪੂ ਜੀ ਮੈਨੂੰ ਕਹਿੰਦੇ ਕਹਿੰਦੇ ਯਾਰ ਡਿੰਪੀ ਨਾ ਧੋਖਾ ਖਾਊਗਾ, ਉਹਨੂੰ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ 'ਚ ਜਾ ਵੜਨਾ ਚਾਹੀਦਾ ਜਿਹੜੀ ਵੀ, ਕਿਉਂਕਿ ਇਹ ਨਾ ਤੀਜੀ ਧਿਰ ਨਹੀਂ ਖੜੀ ਹੋਣ ਦਿੰਦੀਆਂ ਰਾਜਨੀਤਿਕ ਪਾਰਟੀਆਂ।
ਹੂੰ
ਇਸ ਕਰਕੇ ਇਹਨੂੰ ਜਿਵੇਂ ਡਿੰਪੀ ਨੂੰ ਉਹ ਜਿਹੜੀ ਵੀ ਪਾਰਟੀ ਦਿੰਦੀ ਹੈ ਟਿਕਟ, ਉਹ ਲੈ ਲਵੇ।
ਹੂੰ
ਨਾਲੇ ਕਹਿੰਦੇ ਹੁਣ ਉਹਨੇ ਸਾਰੇ ਪੇਪਰ ਤਾਂ ਦੇ ਲਏ, ਇਮਤਿਹਾਨ ਤਾਂ ਪਾਸ ਕਰ ਹੀ ਲਏ।
ਹੂੰ
ਕਹਿੰਦੇ ਉਹ ਇੱਕ ਕਹਾਵਤ ਆ ਜਿਵੇਂ ਕਿ politics is the last refuge of the scoundrels, ਹਨਾ?
ਜੀ absolutely ਐਬਸੋਲੂਟਲੀ।
ਰਾਜਨੀਤੀ ਗੁੰਡਿਆਂ ਦੀ ਆਖਰੀ ਪਨਾਹ ਹੁੰਦੀ ਹੈ। ਕਹਿੰਦੇ ਉਹ ਪਹੁੰਚ ਗਿਆ ਉੱਥੇ। ਇਹੀ ਗੱਲ ਮੈਂ ਧਰਮਿੰਦਰ ਤੋਂ ਕਹਾਈ ਸੀ ਜੋਰਾ ਦਸ ਨੰਬਰੀਆ ਚ ਕਿ ਰਾਜਨੀਤੀ ਗੁੰਡਿਆਂ ਦੀ ਆਖਰੀ ਪਨਾਹ ਹੁੰਦੀ ਹੈ, ਜਿਹੜੀ ਇਹ ਮੇਰੇ ਬਾਪੂ ਜੀ ਨੇ ਮੈਨੂੰ ਕਹੀਆਂ ਸੀ।
ਹੂੰ
ਔਰ ਬਾਪੂ ਜੀ ਨੇ ਕਿਹਾ ਕਿ ਜੇ ਡਿੰਪੀ ਨੇ ਇਹ ਗੱਲ ਨਾ ਕੀਤੀ ਨਾ, ਤੇ ਡਿੰਪੀ ਮਾਰਿਆ ਜਾਊਗਾ।
ਅੱਛਾ।
ਤੇ ਉਦੋਂ ਛੇ ਮਹੀਨਿਆਂ ਬਾਅਦ ਜਾਂ ਸੱਤ ਮਹੀਨਿਆਂ ਬਾਅਦ ਇੱਥੇ ਹੀ ਚੰਡੀਗੜ੍ਹ ਡਿੰਪੀ ਬਾਈ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ।
ਹੂੰ।